Hallo friend, ਸਤਿ ਸ਼੍ਰੀ ਅਕਾਲ। ਆਪ ਜੀ ਦਾ ਸਵਾਗਤ ਸਰਬਜੀਤ ਵਲੌਗ ਵਿੱਚ। ਅਸੀਂ ਸਾਰੇ ਠੀਕ ਆਏ, ਹੋਪ ਤੁਸੀਂ ਵੀ ਸਾਰੇ ਠੀਕ ਹੋਗੇ ਆਪ ਆਪਣੇ ਘਰਾਂ ਵਿੱਚ। ਤੇ ਟਾਈਮ ਹੈਗਾ ਜੀ ਇੱਥੇ 1 ਵਜੇ ਦਾ ਤੇ ਮੈਂ ਸਬਜ਼ੀ ਕੱਟ ਰਹੀ ਸੀ। ਪਹਿਲਾਂ ਮੈਂ ਕੱਟਿਆ ਖਰਬੂਜਾ ਕਿ ਉਹ ਇੱਥੇ ਨਾ ਦਿਲ ਕਰਦਾ ਹੁੰਦਾ ਚਾਹ ਪੀਣ ਨੂੰ, ਤੇ ਮੈਂ ਅੱਜ ਚਾਹ ਨਹੀਂ ਬਣਾਈ ਦੁਪਹਿਰ ਨੂੰ। ਕੰਮ ਵਗੈਰਾ ਸਾਰੇ ਮੇਰੇ ਖਤਮ ਹੋ ਗਏ ਸੀ। ਤੇ ਵਰਿਆਮ ਅੱਜ 5:30 ਵਜੇ ਦਾ ਸਵੇਰ ਦਾ ਉੱਠ ਕੇ ਅੱਜ ਵਿੱਦਿਅਕ ਸੰਮੇਲਨ ਸੀਗੇ ਚੰਡੀਗੜ੍ਹ 30 ਸੈਕਟਰ ਨਾਮਧਾਰੀ, ਤੇ ਉੱਥੇ ਗਿਆ ਹੋਇਆ ਸਵੇਰ ਦਾ। ਤੇ ਸਾਡੀ ਇੱਕ ਕੋਸ਼ਿਸ਼ ਵਾਲੇ ਭੈਣ ਜੀ, ਉਹਨਾਂ ਦਾ ਵੀ ਚੈਨਲ ਹੈ, ਤੇ ਉਹ ਲੈ ਕੇ ਗਏ ਹੋਏ ਸਵੇਰੇ ਮਾਰਨਿੰਗ 'ਚ। ਮੇਰੀ ਥੋੜ੍ਹੀ ਤਬੀਅਤ ਨਹੀਂ ਠੀਕ ਹੋਣ ਕਰਕੇ ਤੇ ਉਹ ਲੈ ਗਏ ਸੀ ਨਾਲ। ਤੇ ਅੱਜ ਉਹਨਾਂ ਨੇ ਪਹਿਲਾਂ ਤਾਂ ਕਹਿੰਦੇ ਸੀ 3 ਕੁ ਵਜੇ ਆ ਜਾਣਗੇ, ਤੇ ਹੁਣ 4 ਕੁ ਵਜੇ ਉਹਨਾਂ ਨੇ ਕਿਹਾ ਅਸੀਂ ਆਵਾਂਗੇ। ਤੇ ਇੱਥੇ ਜੀ ਮੈਂ ਆ ਗਈ ਸੀ ਕਿਚਨ 'ਚ ਵਿੱਚ, ਤੇ ਕਿਚਨ 'ਚ ਮੈਂ ਤੇਲ ਇਹ ਨਾ ਰੱਖਤਾ ਸੀ ਗਰਮ ਹੋਣ ਨੂੰ, ਇਹ ਕੜ ਗਿਆ ਸੀ। ਕੱਢ ਕੇ ਫਿਰ ਮੈਂ ਨਾ ਥੋੜ੍ਹਾ ਠੰਡਾ ਕਰ ਲਿਆ ਸੀ। ਇਹਦੇ ਵਿੱਚ ਮੈਂ ਪਾਵਾਂਗੀ ਥੋੜ੍ਹੇ ਜੀਰਾ ਅਤੇ ਹਿੰਗ ਪਾਈ ਅਤੇ ਲਸਣ ਪਿਆਜ਼। ਤੇ ਇੱਥੇ ਹੁਣ ਮੈਂ ਦੁਪਹਿਰ ਦੀ ਲੱਗ ਗਈ ਸੀ ਸਬਜ਼ੀ ਬਣਾਉਣ। ਤੇ ਵਰਿੰਦਰ ਕਹਿ ਰਹੇ ਸੀ ਕਿ ਵਰਿਆਮ ਨੇ ਆਉਣਾ ਹੈ ਤੇ ਤੂੰ ਇੱਦਾਂ ਕਰ, ਉਹਦੇ ਵਾਸਤੇ ਪ੍ਰਸ਼ਾਦ ਬਣਾ ਲਾ। ਉਹ ਨਾ ਉਹ ਦੇਗ ਦਾ ਪ੍ਰਸ਼ਾਦ ਬਹੁਤ ਲਾਈਕ ਕਰਦਾ, ਤੇ ਅੱਜ ਸਵੇਰ ਦਾ ਗਿਆ ਸੀ ਉੱਠ ਕੇ, ਤੇ ਕਹਿੰਦੇ ਚਲੋ ਅੱਜ ਅੰਮ੍ਰਿਤ ਵੇਲੇ ਦਾ ਉੱਠਿਆ ਹੋਇਆ, ਇਹ ਕੇਸੀ ਇਸ਼ਨਾਨ ਕਰਕੇ ਸਾਰਾ ਨਾ, ਤੇ ਬੱਚੇ ਨੂੰ ਥੋੜ੍ਹਾ ਜਿਹਾ ਨਾ ਹੋ ਜਾਂਦਾ। ਇਹ ਕਹਿੰਦੇ ਤੂੰ ਉਹਦੇ ਵਾਸਤੇ ਆਉਂਦਿਆਂ ਨੂੰ ਨਾ ਕੜਾਹ ਪ੍ਰਸ਼ਾਦ ਬਣਾ ਕੇ ਰੱਖ। ਤੇ ਮੈਂ ਕਿਹਾ ਅੱਜ ਤਾਂ ਉਹਨੇ ਲੰਗਰ ਖਾਧਾ ਹੋਣਾ ਉੱਥੇ, ਦੁਪਹਿਰੇ ਪੂਰਾ ਪ੍ਰੋਗਰਾਮ ਸੀਗਾ। ਤੇ ਫਿਰ ਮੈਂ ਭੈਣ ਜੀ ਨੂੰ ਕਾਲ ਕੀਤੀ ਤੇ ਭੈਣ ਜੀ ਨੇ ਦੱਸਿਆ ਤੁਸੀਂ ਇਹਦੀ ਚਿੰਤਾ ਨਾ ਕਰੋ ਕਿ ਅਸੀਂ ਸ਼ਾਮੀ 6, 6:30 ਸਾਨੂੰ ਵੱਜ ਹੀ ਜਾਣੇ ਆ, ਕਿ ਗੇਮਸ ਵਿੱਚ ਵੀ ਉਹਨੇ ਪਾਰਟ ਲਿਆ, ਚੈਸ 'ਚ ਲਿਆ, ਹੋਰ ਨਾਮ ਸਿਮਰਨ 'ਚ, ਹੋਰ ਵੀ ਕੁਛ ਆਨਸਰ 'ਚ ਜਿੱਥੇ ਵੀ ਉਹਨੇ ਲਿਆ ਪਾਰਟ। ਤੇ ਇੱਥੇ ਮੈਂ ਲੱਗ ਗਈ ਸੀਗੀ ਤੜਕਾ ਲਗਾਉਣ, ਹਲਵਾ ਕੱਦੂ ਸਬਜ਼ੀ ਬਣਾਉਣੀ ਸੀਗੀ। ਤੇ ਮੈਂ ਹਲਵਾ ਕੱਦੂ ਸਬਜ਼ੀ ਬਰਾਊਨ, ਲਾਈਟ ਬਰਾਊਨ ਕੀਤੀ ਸੀ ਇਹ ਨਾ, ਤੇ ਫਿਰ ਮੈਂ ਮਿਰਚਾਂ ਔਰ ਟਮਾਟਰ ਪਾ ਦਿੱਤੇ, ਤੇ ਇਹਨਾਂ ਨੂੰ ਹੁਣ ਮੈਂ ਚੰਗੀ ਤਰ੍ਹਾਂ ਇਹਨਾਂ ਨੂੰ ਮਿਕਸ ਕਰ ਲਾਂਗੀ। ਤੇ ਅੱਜ ਨਾ ਮੈਂ ਇਹ 'ਚ ਮੇਥੇ ਪਾਉਣੇ ਥੋੜ੍ਹੇ ਭੁੱਲ ਗਈ। ਮੈਂ ਨਾ ਇਹਨੂੰ ਕੱਦੂ ਨੂੰ ਨਾ ਹਮੇਸ਼ਾ ਹੀ ਹਲਵਾ ਕੱਦੂ ਨੂੰ ਜਦੋਂ ਵੀ ਬਣਾਉਂਦੀ ਹਾਂ ਬਿਨਾਂ ਪਾਣੀ ਤੋਂ, ਕਦੀ ਵੀ ਮਤਲਬ ਕੋਈ ਵੀ ਸਬਜ਼ੀ ਬਣਾਵਾਂ ਮੈਂ ਕਦੀ ਵੀ ਪਾਣੀ ਦਾ ਮਤਲਬ ਨਹੀਂ ਪਾ ਕੇ ਇੱਦਾਂ ਮਸਾਲਾ ਵਗੈਰਾ ਭੁੰਨਿਆ, ਇੱਦਾਂ ਹੀ ਸੁੱਕਾ ਹੀ ਮਸਾਲਾ ਇੱਦਾਂ ਭੁੰਨਾਂਗੀ ਤੇਲ 'ਚ ਵਿੱਚ, ਤੇ ਉਹ ਸਬਜ਼ੀ ਵਗੈਰਾ ਸੁੱਕੀ ਬਣਾਉਣੀ, ਕਿ ਜਿਹੜੀ ਸਬਜ਼ੀ ਦੇ ਵਿੱਚੋਂ ਪਾਣੀ ਰਸਾ ਨਿਕਲ ਜੇ ਤੇ ਉਹ ਵੱਖਰੀ ਗੱਲ ਹੈ। ਤੇ ਕਦੀ ਨਹੀਂ ਪਾਇਆ ਉੱਪਰਾ ਪਾਣੀ ਪਾ ਕੇ, ਮੈਂ ਇੱਦਾਂ ਕਦੀ ਨਹੀਂ ਬਣਾਈ। ਸਾਡੇ ਪਸੰਦ ਨਹੀਂ ਕਰਦੇ, ਲਾਈਕ ਨਹੀਂ ਕਰਦੇ ਪਾਣੀ ਵਾਲਾ ਕੁਛ ਵੀ ਨਾ। ਤੇ ਇੱਥੇ ਫਿਰ ਮੈਂ ਥੋੜ੍ਹਾ ਜਿਹਾ ਨਮਕ ਪਾ ਦਾਂਗੀ। ਨਮਕ ਪਾਉਣ ਦੇ ਨਾਲ ਤੁਹਾਨੂੰ ਪਤਾ ਹੀ ਹੈ ਕਿ ਜਦੋਂ ਨਮਕ ਪਾ ਦਿਓ ਪਿਆਜ਼ ਬਹੁਤ ਜਲਦੀ ਹੀ ਗਲ ਜਾਂਦੇ, ਟਮਾਟਰ ਵਗੈਰਾ। ਤੇ ਅੱਜ ਮੈਂ ਟਮਾਟਰ ਨਾਲ ਪਾ ਦਿੱਤੇ ਸੀਗੇ, ਨਾਲ ਹੀ ਬਰਾਊਨ ਥੋੜ੍ਹੇ ਹੋ ਜਾਣਗੇ। ਕਿ ਹੋਰ ਸਬਜ਼ੀ ਵਿੱਚ ਤਾਂ ਮੈਂ ਸਾਰਾ ਭੁੰਨ ਕੇ ਫੇਰ ਪਾਉਂਦੀ ਹੁੰਦੀ ਹਾਂ, ਪਰ ਮੈਂ ਹਲਵਾ ਕੱਦੂ ਜਦੋਂ ਬਣਾਉਂਦੀ ਹਾਂ ਨਾ, ਇਹਨੂੰ ਮੈਂ ਥੋੜ੍ਹੇ ਜਿਹਾ ਬਰਾਊਨ ਕਰਕੇ ਫਿਰ ਨਾਲ ਪਾ ਦਿੰਦੀ, ਕਿਉਂਕਿ ਇਹਦੇ 'ਚ ਪਿਆਜ਼ ਪੈਂਦੇ ਜ਼ਿਆਦਾ ਥੋੜ੍ਹੇ ਜਿਹੇ ਨੇ, ਲਾਈਕ ਕਰਦੇ। ਤੇ ਫਿਰ ਨਾ ਮੈਨੂੰ ਯਾਦ ਆ ਗਿਆ ਮੈਂ ਤਾਂ ਮੇਥੇ ਪਾਏ ਹੀ ਨਹੀਂ, ਤੇ ਮੈਂ ਇੱਕ ਸਾਈਡ 'ਤੇ ਤੇਲ ਦੇ ਵਿੱਚ ਨਾ ਮੇਥੇ ਥੋੜ੍ਹੇ ਜਿਹੇ ਨੇ ਪਾ ਤੇ ਮੈਂ ਚਲੋ ਭੁੱਜ ਜਾਣਗੇ। ਤੇ ਹਮੇਸ਼ਾ ਮੈਂ ਮੇਥੇ ਪਾਉਂਦੀ ਹਾਂ ਇਹਦੇ ਵਿੱਚ, ਸਾਨੂੰ ਮੇਥੇ ਅੱਛੇ ਸਵਾਦ ਲੱਗਦੇ। ਤੇ ਇਸ ਤੋਂ ਬਾਅਦ ਫਿਰ ਮੈਂ ਥੋੜ੍ਹਾ ਜਿਹਾ ਨਾ ਮਸਾਲਾ ਪਾ ਦਿੱਤਾ ਜਿਹੜਾ ਮੈਂ ਘਰੇ ਸਬਜ਼ੀ ਵਾਲਾ ਸੀਗਾ।
ਪਾਓ ਭਾਜੀ ਦਾ ਮਸਾਲਾ ਪਿਆ ਸੀ, ਉਹ ਮੈਂ ਥੋੜ੍ਹਾ ਇੱਕ ਚਮਚ ਪਾ ਦਿੱਤਾ, ਕਿਉਂਕਿ ਉਹ ਵਰਿਆਮ ਨੂੰ ਹਮੇਸ਼ਾ ਹੁੰਦਾ ਕਿ ਕੋਈ ਜਾਂ ਮੈਗੀ ਮਸਾਲਾ ਪਾਉਣਾ ਪੈਂਦਾ ਉਹਦੇ ਵਾਸਤੇ, ਐਕਸਟਰਾ ਪਾਉਂਦਾ ਉਹ ਤੇ ਪਾਊਚ ਲਿਆ ਕੇ ਰੱਖੇ ਹੋਏ ਉਹਨੇ, ਤੇ ਸਬਜ਼ੀ ਬਣ ਜਾਏਗੀ ਤਾਂ ਵੀ ਮੈਗੀ ਮਸਾਲਾ ਜ਼ਰੂਰ ਪਾਏਗਾ ਉੱਪਰੋਂ ਦੀ। ਤੇ ਇਸ ਕਰਕੇ ਮੈਂ ਨਾ ਥੋੜ੍ਹਾ ਪਾਓ ਭਾਜੀ ਮਸਾਲਾ ਪਾ ਦਿੱਤਾ। ਤੇ ਇਹ ਉਹ ਨਾ ਮੈਂ ਤੁਹਾਨੂੰ ਬਹੁਤ ਵਾਰ ਦੱਸਿਆ ਅੱਗੇ ਪਹਿਲਾਂ ਕਿ ਉਹ ਨਾ ਬਹੁਤ ਉਹਨੂੰ ਹੈਗਾ ਸ਼ੌਂਕ ਇੱਦਾਂ ਚੀਜ਼ਾਂ ਬਣਾਉਣ ਦਾ, ਤੇ ਮੈਂ ਨਾ ਕਦੀ ਨਹੀਂ ਆਪਣੀ ਨਮਕਦਾਨੀ ਦੇ ਵਿੱਚ ਉਹ ਪਾਇਆ ਮਸਾਲੇ ਵਗੈਰਾ। ਜਦੋਂ ਮੈਂ ਪਾਵਾਂ ਨਾ, ਉਹਨੇ ਕੋਈ ਨਾ ਕੋਈ ਚੀਜ਼ ਬਣਾਉਣ ਲੱਗੇ ਸਾਰੇ ਮਿਕਸ ਕਰ ਦਿੰਦਾ। ਤੇ ਇਸ ਕਰਕੇ ਮੈਂ ਡੱਬੀਆਂ ਵਿੱਚ ਹੀ ਪਾ ਕੇ ਰੱਖਦੀ ਹਾਂ ਕਿ ਮੈਂ ਕਿਹਾ ਚਲੋ ਕੋਈ ਜਦੋਂ ਹਟ ਜਾਏਗਾ ਨਾ ਕਰਨੋਂ, ਫਿਰ ਮੈਂ ਕਰ ਲਾਂ, ਕਿਉਂਕਿ ਮੈਨੇ ਮਿਕਸ ਕਰ ਦੇਣੇ ਹੁੰਦੇ ਹਮੇਸ਼ਾ ਮਸਾਲੇ, ਇਸ ਕਰਕੇ ਮੈਂ ਪਾਉਂਦੀ ਨਹੀਂ। ਤੇ ਲਓ ਜੀ, ਇੱਥੇ ਮੈਂ ਹਲਦੀ ਪਾ ਦਿੱਤੀ, ਨਮਕ ਪਾ ਦਿੱਤਾ, ਹੁਣ ਪਾਓ ਭਾਜੀ ਮਸਾਲਾ ਪਾ ਤਾ, ਹਰੀਆਂ ਮਿਰਚਾਂ ਮੈਂ ਨਾਲ ਹੀ ਟਮਾਟਰਾਂ ਦੇ ਨਾਲ ਕੱਟ ਕੇ ਪਾਤੀਆਂ ਸੀਗੀਆਂ। ਤੇ ਮੈਂ ਜਿਹੜੀ ਕਸਤੂਰੀ ਮੇਥੀ ਆਲਰੇਡੀ ਮਸਾਲੇ ਦੇ ਵਿੱਚ ਕੁੱਟੀ ਹੋਈ ਹੈ, ਤੇ ਫਿਰ ਮੈਂ ਪਾ ਦਾਂਗੀ ਇਹ ਹਲਵਾ ਕੱਦੂ। ਤੇ ਕਈ ਭੈਣਾਂ ਇਹਨਾਂ ਨੂੰ ਪੇਠਾ ਕਹਿੰਦੇ ਹਨ, ਮੈਂ ਸੁਣਿਆ, ਪਰ ਪੇਠਾ ਨਹੀਂ, ਪੇਠਾ ਤੇ ਵਾਈਟ ਵਾਲਾ ਹੁੰਦਾ ਸਾਡੇ, ਉਹਨੂੰ ਕਹਿੰਦੇ ਨੇ, ਤੇ ਇਹਨੂੰ ਹਲਵਾ ਕੱਦੂ ਹੀ ਬੋਲਦੇ ਸਾਡੇ। ਤੇ ਲਓ ਜੀ, ਤੜਕਾ ਲੱਗ ਗਿਆ ਤੇ ਮੈਂ ਇਹਨੂੰ ਰੱਖ ਦਾਂਗੀ ਪਿੱਛੇ ਫਲੇਮ 'ਤੇ, ਦੂਸਰੇ ਚੁੱਲ੍ਹੇ ਦੇ ਉੱਤੇ ਰੱਖ ਦਾਂਗੇ। ਤੇ ਇਸ ਸਾਈਡ 'ਤੇ ਮੈਂ ਹੁਣ ਬਣਾਵਾਂਗੀ ਕੜਾਹ ਪ੍ਰਸ਼ਾਦ ਦੀ ਦੇਗ ਰੈਸਪੀ, ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਇੱਥੇ ਮੇਰਾ ਫੋਨ ਆ ਗਿਆ ਸੀ ਤੇ ਉਹਦੀ ਆਵਾਜ਼ ਆ ਗਈ ਹੋਣੀ ਤੁਹਾਨੂੰ। ਤੇ ਫਿਰ ਮੈਂ ਹਲਵਾ ਕੱਦੂ ਬਣਾ ਲਿਆ, ਇਹਨੂੰ ਦੂਸਰੀ ਫਲੇਮ 'ਤੇ ਮੈਂ ਰੱਖ ਦੇਵਾਂਗੀ। ਤੇ ਹੁਣ ਕਰਾਂਗੀ ਤੁਹਾਡੇ ਨਾਲ ਕੜਾਹ ਪ੍ਰਸ਼ਾਦ ਦੀ ਰੈਸਪੀ ਸ਼ੇਅਰ। ਤੇ ਮੈਂ ਦੂਸਰੀ ਸਾਈਡ 'ਤੇ ਨਾ ਮੈਂ ਪੈਨ ਦੇ ਵਿੱਚ ਹੀ ਬਣਾਵਾਂਗੀ ਅੱਜ ਰੈਸਪੀ, ਤੁਹਾਨੂੰ ਦੱਸਾਂਗੀ ਕਿ ਕੜਾਹ ਪ੍ਰਸ਼ਾਦ ਕਿੱਦਾਂ ਬਣਾਉਂਦੇ, ਦੇਗ ਕਿੱਦਾਂ ਬਣਦੀ ਹੈ, ਕਿਉਂਕਿ ਹਮੇਸ਼ਾ ਹੀ ਦੇਗ ਜਿਹੜੀ ਬਣਾਉਂਦੇ ਆ ਨਾ, ਉਹਦੇ ਵਿੱਚ ਘਿਓ ਜ਼ਿਆਦਾ ਪੈਂਦਾ। ਕਿ ਇਹਦੇ ਵਿੱਚ ਮੈਂ ਇੱਕ ਕੌਲੀ ਬਣਾਵਾਂਗੀ ਦੇਗ, ਤੇ ਮੈਂ ਇਹਦੇ 'ਚ ਮਤਲਬ ਮਿਣ ਕੇ ਨਹੀਂ, ਵੈਸੇ ਘਿਓ ਪਾ ਲਿਆ ਸੀ, ਖੁੱਲ੍ਹਾ ਘਿਓ ਪਾਇਆ ਸੀ ਮੈਂ, ਤੇ ਗਾਈਂ ਦਾ ਘਿਓ ਹੈਗਾ ਇਹ। ਤੇ ਇਹਦੇ 'ਚ ਗਾਈਂ ਦੇ ਘਿਓ 'ਚ ਵੈਸੇ ਵੀ ਕਹਿੰਦੇ ਬਹੁਤ ਵਧੀਆ ਬਣਦਾ ਤੇ ਵੈਸੇ ਅੱਛਾ ਹੁੰਦਾ। ਤੇ ਮੈਂ ਇੱਕ ਕੌਲੀ ਜਿਹੜਾ ਆਟਾ ਲੈ ਲਿਆ ਸੀਗਾ ਤੇ ਉਹ ਮੈਂ ਵਿੱਚ ਇਹਦੇ ਵਿੱਚ ਪਾਵਾਂਗੀ। ਤੇ ਨਾਲੇ ਚਲੋ ਮੈਂ ਕਿਹਾ ਵਰਿਆਮ ਨੇ ਵੀ ਖਾਣਾ ਸੀ ਤੇ ਨਾਲੇ ਮੈਂ ਆਪਣੇ ਫਰੈਂਡਸ ਦੇ ਨਾਲ ਅੱਜ ਇਹ ਰੈਸਪੀ ਸ਼ੇਅਰ ਕਰਦਾ। ਤੇ ਇੱਧਰ ਘਿਓ ਗਰਮ ਹੋ ਰਿਹਾ ਸੀ ਤੇ ਫਿਰ ਮੈਂ ਨਾਲ ਹੀ ਇੱਕ ਬੰਨੇ ਜਿਹੜੇ ਤੜਕਾ ਲਾਏ ਸੀ ਬਰਤਨ, ਉਹਨਾਂ ਨੂੰ ਚੱਕ ਲਿਆ। ਘਿਓ ਗਰਮ ਹੁੰਦੇ ਹੁੰਦੇ ਫਿਰ ਮੈਂ ਆਟਾ ਲੈ ਲਾਂਗੀ ਇੱਕ ਕੌਲੀ। ਪਰ ਹਮੇਸ਼ਾ ਹੀ ਮੈਂ ਜਦੋਂ ਆਟਾ ਲਿਆਉਂਦੀ ਹਾਂ ਕੜਾਹ ਪ੍ਰਸ਼ਾਦ ਵਾਸਤੇ, ਤੇ ਚੱਕੀ ਤੋਂ 2 ਕਿੱਲੋ ਹਮੇਸ਼ਾ ਮੈਂ ਮੋਟਾ ਆਟਾ ਲੈ ਕੇ ਆਉਂਦੀ, ਕਿਉਂਕਿ ਕੜਾਹ ਪ੍ਰਸ਼ਾਦ ਜਦੋਂ ਬਣਾਓ ਮੋਟੇ ਆਟੇ ਦਾ ਥੋੜ੍ਹਾ ਬਣਾਉਣਾ ਚਾਹੀਦਾ, ਕਿਉਂਕਿ ਜੇ ਆਸ਼ੀਰਵਾਦ ਅਸੀਂ ਆਟਾ ਯੂਜ਼ ਕਰਦੇ ਹਾਂ ਬਹੁਤ ਬਰੀਕ ਹੁੰਦਾ। ਇਸ ਕਰਕੇ ਮੈਂ ਚੱਕੀ ਤੋਂ ਹਮੇਸ਼ਾ ਹੀ ਕਿੱਲੋ 2 ਕਿੱਲੋ ਆਟਾ ਜਿਹੜਾ ਮੋਟਾ ਲੈ ਕੇ ਆਉਂਦੀ, ਕਿਉਂਕਿ ਕੜਾਹ ਪ੍ਰਸ਼ਾਦ ਸਾਡੇ ਬਣਦਾ ਹੀ ਆ। ਤੇ ਇੱਥੇ ਮੈਂ ਇੱਕ ਕੌਲੀ ਆਟੇ ਦੀ ਲੈ ਲਈ ਸੀਗੀ ਤੇ ਇਹਨੂੰ ਚੰਗੀ ਤਰ੍ਹਾਂ ਮੈਂ ਬਰਾਊਨ ਕਰਾਂਗੀ ਸਿਮ 'ਤੇ, ਘੱਟ ਫਲੇਮ ਦੇ ਉੱਤੇ ਚੰਗੀ ਤਰ੍ਹਾਂ। ਇਹ ਨਹੀਂ ਤੇਜ਼ ਫਲੇਮ 'ਤੇ ਕਦੀ ਨਹੀਂ ਭੁੰਨਣਾ ਚਾਹੀਦਾ ਕਿ ਬਹੁਤ ਜਲਦੀ ਆਟਾ ਜਿਹੜਾ ਜਲ ਜਾਂਦਾ, ਥੱਲੇ ਲੱਗ ਜਾਂਦਾ। ਹੌਲੀ ਹੌਲੀ ਇੱਥੇ ਮੈਨੂੰ 10 ਤੋਂ 15 ਮਿੰਟ ਲੱਗ ਗਏ ਸੀ ਇਹਦਾ ਭੁੰਨਣ ਨੂੰ।
ਤੇ ਇਹਨੂੰ ਮੈਂ ਭੁੰਨ ਲਾਂਗੀ ਆਟੇ ਨੂੰ ਚੰਗੀ ਤਰ੍ਹਾਂ। ਤੇ ਇਹਦੇ ਵਿੱਚ ਮੈਂ ਕੋਈ ਕੜਾਹ ਪ੍ਰਸ਼ਾਦ 'ਚ ਕੋਈ ਡਰਾਈ ਫਰੂਟ ਵਗੈਰਾ ਨਹੀਂ ਪਾਉਂਦੇ, ਤੁਹਾਨੂੰ ਪਤਾ ਹੀ ਗੁਰਦੁਆਰਿਆਂ 'ਚ ਬਣਦਾ। ਤੇ ਪਰ ਅਸੀਂ ਘਰ ਬਣਾਉਣਾ, ਮੈਂ ਵਰਿਆਮ ਵਾਸਤੇ ਕੁਛ ਨਾ ਕੁਛ ਵਿੱਚ ਪਾ ਦਿੰਦੀ ਹੁੰਦੀ ਹਾਂ। ਤੇ ਗਰਮੀ ਹੋਣਾ ਕਰਕੇ ਮੈਂ ਹੁਣ ਬਦਾਮ ਵਗੈਰਾ ਕਾਜੂ ਕੁਛ ਨਹੀਂ ਪਾਉਂਦੀ, ਕਿਉਂਕਿ ਫਿਰ ਅਸੀਂ ਵੀ ਖਾ ਲੈਂਦੇ ਥੋੜ੍ਹਾ ਜਿੰਨਾ, ਤੇ ਫਿਰ ਮੈਨੂੰ ਤਾਂ ਬਿਲਕੁਲ ਹੀ ਮਨ੍ਹਾ ਹੈ ਇਹ ਚੀਜ਼ਾਂ ਖਾਣੀਆਂ। ਤੇ ਮੈਂ ਚੈਰੀਜ਼ ਬਹੁਤ ਖੁਸ਼ ਹੋ ਕੇ ਖਾਂਦਾ ਵਰਿਆਮ ਨਾ, ਬਲੈਕ ਬੈਰੀਜ਼ ਵਗੈਰਾ, ਤੇ ਉਹ ਬੈਰੀਜ਼ ਮੈਂ ਪਾ ਦਾਂਗੀ ਵਿੱਚ। ਉਹ ਬਹੁਤ ਖੁਸ਼ ਹੋ ਕੇ, ਜਿਹੜੀ ਚੀਜ਼ ਬੱਚਾ ਖੁਸ਼ ਹੋ ਕੇ ਖਾਵੇ ਫਿਰ ਉਹੀ ਪਾ ਦਿੰਦੀ ਹੁੰਦੀ ਹਾਂ। ਜੇ ਮੈਂ ਪਾ ਤੇ ਬਦਾਮ ਫਿਰ ਤਾਂ ਉਹਨੇ ਮੂੰਹ ਵੀ ਨਹੀਂ ਲਾਉਣਾ, ਉਹਨੂੰ ਪਤਾ ਚੱਲ ਜਾਂਦਾ ਬਹੁਤ ਛੇਤੀ। ਸਰਦੀਆਂ ਵਿੱਚ ਤਾਂ ਮੈਂ ਪੀਹ ਕੇ ਪਾ ਲੈਂਦੀ ਤੇ ਸੌਗੀ ਪਾ ਦਾਂ, ਫਿਰ ਖਾ ਲੈਂਦਾ। ਤੇ ਇੱਧਰ ਮੈਂ ਸ਼ੱਕਰ ਲਿਆਂਦੀ ਹੋਈ ਸੀਗੀ ਤੇ ਉਹਨੂੰ ਮੈਂ ਸੋਚਿਆ ਸੀ ਮੈਂ ਸਟੀਲ ਦਾ ਡੱਬਾ ਵਿਹਲਾ ਵੱਡਾ ਹੁੰਦਾ ਤੇ ਉਹਦੇ ਵਿੱਚ ਮੈਂ ਰੱਖਾਂਗੀ, ਉਹ 'ਚ ਮੈਂ ਗੁੜ ਰੱਖਿਆ ਹੋਇਆ ਸੀਗਾ। ਤੇ ਮੈਂ ਕਿਹਾ ਚਲੋ ਉਹ ਕੱਢ ਕੇ ਮੈਂ ਹੋਰ ਕਿਤੇ ਪਾਉਂਗੀ। ਫਿਰ ਮੈਂ ਇਸੇ ਡੱਬੇ ਵਿੱਚ, ਕਿਉਂਕਿ ਅਸੀਂ ਸ਼ੱਕਰ ਹੀ ਯੂਜ਼ ਕਰਦੇ ਜ਼ਿਆਦਾ, ਅਸੀਂ ਚੀਨੀ ਲਿਆ ਕੇ ਜ਼ਰੂਰ ਰੱਖਦੇ ਹਾਂ, ਜੇ ਕੋਈ ਗੈਸਟ ਆਵੇ ਤਾਂ ਚੀਨੀ ਵਾਲੀ ਚਾਹ ਬਣਾ ਕੇ ਦੇਈਦੀ ਆ, ਅਦਰਵਾਈਜ਼ ਮੈਂ ਬਿਲਕੁਲ ਚੀਨੀ ਨਹੀਂ ਵਰਤਦੇ ਅਸੀਂ ਘਰ ਵਿੱਚ। ਜਦੋਂ ਦਾ ਸਾਨੂੰ ਪਤਾ ਲੱਗਾ ਕਿ ਚੀਨੀ ਨਹੀਂ ਠੀਕ, ਤੇ ਇਸ ਕਰਕੇ ਮੈਂ ਬਹੁਤ ਆਦਤਾਂ ਬਦਲੀਆਂ। ਜੈਸੇ ਜਿੱਦਾਂ ਟਾਟਾ ਨਮਕ ਨਹੀਂ ਮੈਂ ਯੂਜ਼ ਕਰਦੀ, ਸੇਂਧਾ ਨਮਕ ਵਰਤਦੀ ਹਾਂ, ਪਰ ਟਾਟਾ ਨਮਕ ਜ਼ਰੂਰ ਲਿਆ ਕੇ ਘਰ ਰੱਖਦੀ ਹਾਂ। ਕਈ ਵਾਰੀ ਹੈ ਨਾ ਕੋਈ ਖਾਂਦਾ ਨਹੀਂ ਖਾਂਦਾ, ਪਰ ਹੁਣ ਆਦਤ ਪੈ ਗਈ ਉਹ। ਇਹ ਨਿੱਕੀਆਂ ਨਿੱਕੀਆਂ ਚੀਜ਼ਾਂ ਜਿਹੜੀਆਂ ਸ਼ੁਰੂ ਤੋਂ ਹੀ ਬੰਦਾ ਜੇ ਅਸੀਂ ਕਰੀਏ ਤਾਂ ਥੋੜ੍ਹਾ ਪਰਹੇਜ਼ ਵਗੈਰਾ ਤਾਂ ਫਿਰ ਠੀਕ ਰਹਿੰਦਾ। ਕਿਉਂਕਿ ਮੈਂ ਇਹਨਾਂ ਦਾ BP ਵੱਧਦਾ ਸੀ, ਇਸ ਕਰਕੇ ਮੈਂ ਟਾਟਾ ਨਮਕ ਬਿਲਕੁਲ ਯੂਜ਼ ਕਰਨਾ ਬੰਦ ਕਰਤਾ ਤੇ ਇਹਨਾਂ ਦਾ BP ਜਿਹੜਾ ਹੁਣ ਠੀਕ ਰਹਿੰਦਾ। ਕੁਛ ਤਲੀਆਂ ਤੁਲੀਆਂ ਚੀਜ਼ਾਂ ਵੀ ਨਹੀਂ ਦਿੰਦੇ। ਤੇ ਇੱਕ ਮੈਂ ਸ਼ੱਕਰ ਪਾਵਾਂਗੀ ਦੇਗ ਵਿੱਚ ਤੇ ਚੀਨੀ ਨਹੀਂ ਪਾਵਾਂਗੀ, ਕਿਉਂਕਿ ਅਸੀਂ ਖਾਣੀ ਹੈ। ਜੇ ਅਸੀਂ ਬਾਹਰ ਜੇ ਕਿਸੇ ਖੜਨੀ ਹੁੰਦੀ ਜਾਂ ਗੁਰਦੁਆਰਾ ਸਾਹਿਬ ਕੁਛ ਵੀ ਨਾ, ਤੇ ਫਿਰ ਮੈਂ ਚੀਨੀ ਵਗੈਰਾ ਵਰਤ ਲੈਂਦੀ ਹਾਂ, ਜਾਂ ਮੋਸਟਲੀ ਮੈਂ ਸ਼ੱਕਰ ਹੀ ਵਰਤਦੀ ਹਾਂ। ਤੇ ਲਓ ਜੀ, ਇਹ ਚੰਗੀ ਤਰ੍ਹਾਂ ਬਰਾਊਨ ਹੋ ਗਿਆ। ਤੇ ਹੁਣ ਮੈਂ ਵੈਸੇ ਸਰਦੀਆਂ ਵਿੱਚ ਮੈਂ ਪਾਣੀ ਜਿਹੜਾ ਗਰਮ ਕਰਕੇ ਰੱਖਦੀ ਹੁੰਦੀ ਹਾਂ, ਤੇ ਅੱਜ ਕੱਲ੍ਹ ਮੈਂ ਜਿਹੜਾ ਗਰਮੀਆਂ ਤੇ ਇਸ ਕਰਕੇ ਮੈਂ ਕੋਸਾ ਪਾਣੀ ਹੀ, ਮਤਲਬ ਕੋਸਾ ਨਹੀਂ, ਪਾਣੀ ਦੂਸਰਾ ਹੀ ਲਵਾਂਗੀ ਨੋਰਮਲ, ਕਿਉਂਕਿ ਸਾਡੇ ਉੱਪਰ ਅਸੀਂ ਟੋਪ ਫਲੋਰ 'ਤੇ ਰਹਿੰਦੇ ਹਾਂ, ਸਾਡਾ ਤਾਂ ਪਾਣੀ ਵੀ ਇੰਨਾ ਗਰਮ ਹੋ ਜਾਂਦਾ ਨਾ, ਤੁਹਾਨੂੰ ਦੱਸ ਨਹੀਂ ਸਕਦੇ। ਪਾਣੀ ਇਉਂ ਜਿਵੇਂ ਪਾਣੀ ਜਿਸ ਤਰ੍ਹਾਂ ਤੁਸੀਂ ਨੋਰਮਲ ਪਾਣੀ ਗਰਮ ਕੀਤਾ ਹੁੰਦਾ, ਇੱਦਾਂ ਪਾਣੀ ਟੂਟੀਆਂ 'ਚ ਆਉਂਦਾ। ਤੇ ਨਹਾਉਣ ਵਾਸਤੇ ਵੀ ਸਾਨੂੰ ਬਾਲਟੀਆਂ ਭਰ ਕੇ ਹੀ ਰੱਖਣੀਆਂ ਪੈਂਦੀਆਂ ਤੇ ਫਿਰ ਠੰਡਾ ਪਾਣੀ, ਤੇ ਜਾਂ ਫਿਰ ਅਸੀਂ ਮੋਟਰ ਜਦੋਂ ਚਲਾਈਏ ਫਿਰ ਤਾਂ ਪਾਣੀ ਠੰਡਾ ਆਉਂਦਾ ਤੇ ਉੱਪਰ। ਤੇ ਲਓ ਜੀ, ਦੇਖੋ ਕਿੰਨਾ ਸੋਹਣਾ ਭੁੱਜ ਗਿਆ ਆਟਾ। ਤੇ ਹੁਣ ਅਸੀਂ ਪਾ ਦਾਂਗੇ ਸ਼ੱਕਰ, ਫਿਰ ਮੈਂ ਪਾਵਾਂਗੀ ਇਹਦੇ ਵਿੱਚ ਪਾਣੀ। ਪਾਣੀ ਮੈਂ ਅੰਦਾਜ਼ੇ ਨਾਲ ਹੀ ਪਾਵਾਂਗੀ, ਕਿਉਂਕਿ ਜਿਹੜਾ ਸੂਜੀ ਦਾ ਹਲਵਾ ਬਣਾਉਂਦੇ ਹਾਂ ਤੇ ਉਹਦੇ ਵਿੱਚ ਮਿਣ ਕੇ ਹਮੇਸ਼ਾ ਪਾਈਦਾ। ਉਹਦੇ 'ਚ ਇੱਕ ਕੌਲੀ ਜੇ ਸੂਜੀ ਹੋਵੇ, ਇੱਕ ਕੌਲੀ ਭਰ ਕੇ ਪਾ ਲੈਂਦੀ ਹੁੰਦੀ ਹਾਂ ਮੈਂ ਚੀਨੀ ਦੀ ਤੇ 4 ਕੌਲੀਆਂ ਪਾਣੀ ਦੀਆਂ ਉਹਦਾ। ਪਰ ਜਿਹੜਾ ਆਟੇ ਦਾ ਹਲਵਾ ਹੁੰਦਾ ਉਹਦੇ 'ਚ ਪਾਣੀ ਘੱਟ ਪੈਂਦਾ ਤੇ ਸੂਜੀ ਵਾਲੇ 'ਤੇ ਥੋੜ੍ਹਾ ਜ਼ਿਆਦਾ ਪੈਂਦਾ। ਤੇ ਇਹ ਹੁਣ ਬਰਾਊਨ ਹੋ ਗਿਆ ਹੌਲੀ ਹੌਲੀ। ਤੇ ਹੁਣ ਮੈਂ ਪਾਵਾਂਗੀ ਸ਼ੱਕਰ। ਸ਼ੱਕਰ ਪਾਉਣ ਦੇ ਨਾਲ ਫਿਰ ਮੈਂ ਫਲੇਮ ਜਿਹੜੀ ਨਾ ਥੋੜ੍ਹੀ ਤੇਜ਼ ਕਰ ਦਾਂਗੀ ਤੇ ਜਦੋਂ ਪਾਣੀ ਪਾਵਾਂਗੀ ਨਾ ਕਿ ਉਦੋਂ ਫਿਰ ਪਾ ਦੀ ਤਾਂ ਫਟਾਫਟ ਕੜਛੀ ਮਾਰੀ ਦੀ ਆ ਕਿ ਕਿਤੇ ਢੇਲੀਆਂ ਨਾ ਬਣ ਜਾਣ ਆਟੇ ਦੀਆਂ। ਤੇ ਹਮੇਸ਼ਾ ਜਿਹੜਾ ਕਦੀ ਵੀ ਸੁੱਕਾ ਜਿਹਾ ਪ੍ਰਸ਼ਾਦ ਨਹੀਂ ਬਣਾਉਣਾ ਚਾਹੀਦਾ ਜਿਹੜਾ ਗਲ 'ਚ ਲੱਗੇ, ਹੈ ਨਾ। ਹਮੇਸ਼ਾ ਪ੍ਰਸ਼ਾਦ, ਕੜਾਹ ਪ੍ਰਸ਼ਾਦ ਇੱਦਾਂ ਦਾ ਹੁੰਦਾ ਜਿਹੜਾ ਗਲ 'ਚੋਂ ਐਂ ਆਰਾਮ ਨਾਲ ਨਿਕਲ ਜੇ ਅਤੇ ਗਲ ਘੋਟੂ ਜਿਹਾ ਨਾ ਬਣੇ। ਕਈ ਵਾਰੀ ਹੁੰਦਾ ਕਿ ਕਈ ਬਣਾਉਂਦੇ ਨੇ ਅਤੇ ਇੱਦਾਂ ਬਣ ਜਾਂਦਾ। ਅਤੇ ਹਮੇਸ਼ਾ ਹੀ ਸੱਚੇ ਪਾਤਸ਼ਾਹ ਦਾ ਨਾਂ ਲੈ ਕੇ ਅਸੀਂ ਬਣਾਉਂਦੇ ਹਾਂ ਅਤੇ ਬਹੁਤ ਵਧੀਆ ਬਣਦਾ। ਅਤੇ ਇਹ ਹੁਣ ਮੈਂ ਪਾਣੀ ਪਾ ਦਾਂਗੀ ਨਾਲ ਨਾਲ ਅਤੇ ਨਾਲ ਨਾਲ ਇਹਨੂੰ ਘੁਮਾਈ ਜਾਵਾਂਗੀ ਅਤੇ ਇੱਦਾਂ ਕੜਾਹ ਪ੍ਰਸ਼ਾਦ ਦੀ ਦੇਗ ਬਹੁਤ ਸੋਹਣੀ ਤਿਆਰ ਹੋ ਜਾਂਦੀ ਹੈ। ਕਿਉਂਕਿ ਮੈਂ ਥੋੜ੍ਹਾ ਬਣਾਉਣਾ ਸੀ, ਇਸ ਕਰਕੇ ਮੈਂ ਪੈਨ ਮੇਰਾ ਖੁੱਲ੍ਹਾ ਸੀ, ਇਹਦੇ 'ਚ ਮੈਂ ਬਣਾ ਲਿਆ। ਉੱਪਰੋਂ ਕੜਾਹੀ ਮੈਂ ਲਾਈ ਨਹੀਂ, ਕਿਉਂਕਿ ਮੇਰੀ ਹਾਈਟ ਛੋਟੀ ਹੋਣ ਕਰਕੇ ਨਾ ਉੱਪਰਲੀ ਪ੍ਰਸ਼ਾਦੀ ਜਿਹੜੀ ਨਾ ਮੇਰੇ ਤੋਂ ਜਾਂ ਫਿਰ ਪੌੜੀ ਲੈ ਕੇ ਜਾਂ ਕਰਦੀ ਤਾਂ ਮੈਨੂੰ ਕੜਾਹੀ ਉੱਪਰ, ਕਿਉਂਕਿ ਕੜਾਹੀਆਂ ਸਾਰੀਆਂ ਮੈਂ ਉੱਪਰ ਰੱਖ ਦਿੰਦੀ ਹਾਂ ਕਿ ਜਗ੍ਹਾ ਨਾ ਹੋਣ ਕਰਕੇ ਭਾਂਡੇ ਮੈਂ ਉੱਪਰ ਨੂੰ ਰੱਖ ਦਿੰਦੀ ਸਾਰੇ। ਅਤੇ ਥੋੜ੍ਹੇ ਹੀ ਬਰਤਨ ਲਗਾਏ ਮੈਂ ਕਿਚਨ ਵਿੱਚ, ਜ਼ਿਆਦਾ ਗਾਹ ਜਿਹਾ ਨਹੀਂ ਪਾਇਆ। ਜੇ ਕੋਈ ਆਏ ਤਾਂ ਫਿਰ ਕੱਢ ਲਈਦੇ ਆ, ਨਹੀਂ ਤਾਂ ਅਦਰਵਾਈਜ਼ ਜਿੱਦਾਂ ਵੀ ਡਿਨਰ ਸੈੱਟ ਵਗੈਰਾ ਉਹ ਵਿੱਚੇ ਰੱਖ ਕਬੜ 'ਚ ਹੀ ਪਏ ਰਹਿੰਦੇ ਨੇ। ਤਾਂ ਆਹ ਦੇਖੋ ਕਿੰਨਾ ਸੋਹਣਾ ਬਣ ਗਿਆ, ਇੰਨਾ ਸੋਹਣਾ ਬਣ ਗਿਆ ਨਾ। ਕੜਾਹ ਪ੍ਰਸ਼ਾਦ ਦੇ ਉੱਪਰ ਘਿਓ ਜਿਹੜਾ ਦਿਖਣਾ ਚਾਹੀਦਾ, ਬੇਸ਼ੱਕ ਘੱਟ ਵੀ ਤੁਸੀਂ ਘਿਓ ਪਾਓ ਪਰ ਉੱਪਰ ਦਿਖਣਾ ਚਾਹੀਦਾ ਕਿ ਕੜਾਹ ਪ੍ਰਸ਼ਾਦ ਬਣਨ ਲੱਗਿਆ। ਅਤੇ ਇੱਦਾਂ ਤੁਸੀਂ ਕੜਾਹ ਪ੍ਰਸ਼ਾਦ ਬਣਾ ਸਕਦੇ ਹੋ। ਅਤੇ ਮੈਂ ਇਹਨੂੰ ਹੁਣ ਥੋੜ੍ਹਾ ਜਿਹਾ ਉੱਪਰੋਂ ਦੀ ਥੋੜ੍ਹਾ ਜਿਹਾ ਘਿਓ ਪਾ ਦਾਂਗੀ, ਇੱਕ ਚਮਚ ਇੱਦਾਂ, ਅਤੇ ਫਿਰ ਇਹਨੂੰ ਚੰਗੀ ਤਰ੍ਹਾਂ ਘੁਮਾ ਦਾਂਗੀ ਅਤੇ ਬਹੁਤ ਸੋਹਣਾ ਬਣ ਕੇ ਤਿਆਰ ਹੋ ਗਿਆ। ਅਗਰ ਤੁਹਾਨੂੰ ਮੇਰੀ ਰੈਸਪੀ ਵਧੀਆ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਇੱਕ ਪਿਆਰਾ ਜਿਹਾ ਕਰਕੇ ਜ਼ਰੂਰ ਜਾਇਓ ਕਿ ਮੇਰੀ ਰੈਸਪੀ ਜਿਹੜੀ ਦੇਗ ਦੀ ਕਿੱਦਾਂ ਦੀ ਤੁਹਾਨੂੰ ਲੱਗੀ। ਅਤੇ ਜ਼ਰੂਰ ਦੱਸਿਆ ਕਰੋ ਕਿ ਮੇਰੀਆਂ ਵੀਡੀਓ ਕਿੱਦਾਂ ਦੀਆਂ ਹੁੰਦੀਆਂ, ਕਿ ਜਦ ਤੁਸੀਂ ਕਮੈਂਟ ਕਰਦੇ ਹੋ ਨਾ, ਮੋਟੀਵੇਸ਼ਨ ਮਿਲਦਾ ਇੱਕ ਨਾ ਸਾਨੂੰ ਕਿ ਭੈਣ ਭਰਾ ਇੰਨਾ ਸਾਨੂੰ ਕਮੈਂਟ, ਇੰਨੇ ਇੰਨੇ ਪਿਆਰੇ ਕਮੈਂਟ ਕਰਦੇ ਨੇ ਅਤੇ ਬਹੁਤ ਵਧੀਆ ਲੱਗਦਾ। ਦੇਖੋ ਹੁਣ ਕਿੰਨਾ, ਤੁਸੀਂ ਆਪ ਹੀ ਦੇਖ ਲਓ, ਰੰਗਤ ਦੇਖੋ ਕੜਾਹ ਪ੍ਰਸ਼ਾਦ ਦੀ, ਦੇਖ ਕੇ ਹੀ ਪਤਾ ਚੱਲਦਾ ਕਿ ਵਾਕਈ ਬਣਿਆ, ਕਿਉਂਕਿ ਜਦੋਂ ਕੜਾਹ ਪ੍ਰਸ਼ਾਦ ਬਣਾਉਂਦੇ ਆ ਨਾ, ਉਹਨੂੰ ਦੇਖ ਕੇ ਹੀ ਪਤਾ ਚੱਲ ਜਾਂਦਾ। ਅਤੇ ਹੁਣ ਇਸ ਤੋਂ ਬਾਅਦ ਮੈਂ ਥੋੜ੍ਹੀ ਜਿਹੀ ਬੈਰੀਜ਼ ਪਾ ਦਾਂਗੀ, ਵਰਿਆਮ ਖੁਸ਼ ਹੋ ਕੇ ਖਾ ਲਏਗਾ। ਅਤੇ ਇੱਕ ਬੰਨੇ ਮੇਰੀ ਸਬਜ਼ੀ ਬਣ ਰਹੀ ਸੀਗੀ ਅਤੇ ਆਟਾ ਮੈਂ ਗੁੰਨ ਕੇ ਰੱਖ ਲਿਆ ਸੀ ਸਵੇਰੇ ਹੀ ਅੱਜ ਫਰਿੱਜ 'ਚ, ਕਿਉਂਕਿ ਸਵੇਰੇ ਮਾਰਨਿੰਗ ਵਿੱਚ ਵੀ ਇਹਨਾਂ ਫਰੂਟ ਵਗੈਰਾ ਖਾਧਾ। ਮੈਂ ਪਹਿਲਾਂ ਸੰਡੇ ਦਾ ਦਿਨ ਹੈ ਅੱਜ, ਅੱਜ ਹੀ ਦਾ ਵਲੋਗ ਮੈਂ ਅੱਜ ਹੀ ਅਪਲੋਡ ਕਰਾਂਗੀ। ਕੁਛ ਸਿਹਤ ਨਾ ਠੀਕ ਹੋਣ ਕਰਕੇ ਮੇਰੇ ਕੋਲ ਵਲੋਗ ਨਹੀਂ ਬਣ ਰਹੇ, ਪਰ ਮੈਂ ਤੁਹਾਨੂੰ ਜ਼ਰੂਰ ਦੇਖੋ ਕਿੰਨਾ ਸੋਹਣਾ ਕੜਾਹ ਪ੍ਰਸ਼ਾਦ ਬਣ ਗਿਆ ਅਤੇ ਖਾਣ ਵਿੱਚ ਵੀ ਇੰਨਾ ਸਵਾਦ ਬਣਿਆ ਸੀ, ਬਹੁਤ ਜ਼ਿਆਦਾ ਸਵਾਦ ਬਣਿਆ ਸੀਗਾ।
ਤੇ ਹੁਣ ਵਰਿਆਮ ਵਾਸਤੇ ਮੈਂ ਉੱਤੇ ਬੈਰੀਜ਼ ਪਾ ਦਾਂਗੀ ਤੇ ਬਦਾਮ ਵਗੈਰਾ ਮੈਂ ਕੁਛ ਨਹੀਂ ਪਾਵਾਂਗੀ, ਕਿ ਥੋੜ੍ਹਾ ਜਿਹਾ ਨਾ ਵਰਿਆਮ ਦਾ ਹੁੰਦਾ ਕਿ ਉਹ ਵੈਸੇ ਤਾਂ ਮੇਰਾ ਦਿਲ ਕਰਦਾ ਕਿ ਚਲੋ ਉੱਤੋਂ ਪਾ ਦਿਓ, ਬਦਾਮ ਪਾ ਦਿਓ, ਉਹ ਕਰ ਲਓ, ਪਰ ਨਹੀਂ, ਇਹ ਬੈਰੀਜ਼ ਜ਼ਿਆਦਾ ਖੁਸ਼ ਹੋ ਕੇ ਖਾਂਦਾ। ਵੈਸੇ ਵੀ ਉਹ ਕੁਛ ਬਣਾਉਂਦਾ ਰਹਿੰਦਾ, ਪੈਨ ਕੇਕ ਵਗੈਰਾ ਬਣਾਉਂਦਾ ਨਾ, ਉਹਦੇ ਵਿੱਚ ਬੈਰੀਜ਼ ਵਗੈਰਾ ਬਹੁਤ ਪਾਉਂਦਾ, ਕਿ ਕੇਕ ਵਗੈਰਾ ਬਣਾਉਂਦਾ ਹੀ ਰਹਿੰਦਾ। ਜਦੋਂ ਵੀ ਉਹਦਾ ਦਿਲ ਕਰਦਾ, ਉਹਨੇ ਕਦੀ ਨਹੀਂ ਕਿਹਾ ਮੰਮਾ ਮੈਨੂੰ ਆਹ ਚੀਜ਼ ਚਾਹੀਦੀ। ਉਹ ਫਟਾਫਟ ਆਪ ਹੀ ਲੱਗ ਜਾਂਦਾ ਕਿਚਨ 'ਚ ਬਣਾਉਣ ਵਾਸਤੇ, ਕਦੀ ਆਪੇ ਬਣਾਉਣ ਲੱਗ ਜਾਏ, ਕਦੀ ਕੁਛ ਬਣਾਉਣ ਲੱਗ ਜਾਂਦਾ। ਅਤੇ ਉਹਨੂੰ ਬਹੁਤ ਸ਼ੌਂਕ ਹੈ ਕੰਮ ਕਰਨ ਦਾ ਕਿਚਨ 'ਚ ਇੱਦਾਂ, ਕਿਉਂਕਿ ਰੈਸਪੀਆਂ ਉਹ ਦੇਖਦਾ ਰਹਿੰਦਾ, ਤਾਂ ਦੇਖ ਕੇ ਉਹਨੂੰ ਹੁੰਦਾ ਕਿ ਮੈਂ ਕੰਮ ਕਰਾਂ। ਚਲੋ ਜੀ, ਅੱਜ ਦਾ ਵਲੌਗ ਫਿਰ ਅਸੀਂ ਇੱਥੇ ਹੀ ਖਤਮ ਕਰਦੇ ਹਾਂ। ਮਿਲਦੇ ਹਾਂ ਕੱਲ੍ਹ ਤੋਂ ਨਵਾਂ ਵਲੌਗ ਲੈ ਕੇ ਆਉਂਦੇ ਹਾਂ। ਜੇ ਤੁਹਾਨੂੰ ਥੋੜ੍ਹੀ ਜਿਹੀ ਵੀ ਮੇਰੀ ਵੀਡੀਓ ਚੰਗੀ ਲੱਗੀ ਤੇ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਪਿਆਰਾ ਜਿਹਾ ਕਮੈਂਟ ਲਿਖ ਕੇ ਜ਼ਰੂਰ ਜਾਇਓ। ਥੋੜ੍ਹੀ ਜਿਹੀ ਮੋਟੀਵੇਸ਼ਨ ਮਿਲਦੀ ਤੁਹਾਡੇ, ਤੁਸੀਂ ਜਦੋਂ ਕਮੈਂਟ ਕਰਦੇ ਬਹੁਤ ਅੱਛਾ ਲੱਗਦਾ। ਸਤਿ ਸ਼੍ਰੀ ਅਕਾਲ, okay, bye bye, take care, ਰੱਬ ਰਾਖਾ।